ਲੱਗੇ ਆ ਝੂਲੇ ਆਪਣੀ ਫੇਰ। ਲਾਈਟ ਜੀ ਆਹ ਵਾਲੀ ਲਿਆਂਦੀ ਹੈ, ਖੋਲ।
ਹੈਲੋ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਤੁਹਾਨੂੰ ਦਿਖਾਉਣੇ ਆ ਸਾਡੇ ਏਰੀਏ ਤੇ ਜਿਹੜਾ ਪ੍ਰਸਿੱਧ ਮੇਲਾ ਹੈ। ਤੇ ਹੁਣ ਚੱਲਦੇ ਆ ਮੇਲੇ 'ਚ, ਅੱਗੇ ਦਿਖਾਉਣੇ ਤੁਹਾਨੂੰ ਮੇਲੇ ਦਾ ਦ੍ਰਿਸ਼।
ਹੈਲੋ ਗਾਇਸ, ਅੱਜ ਅਸੀਂ ਚੱਲੇ ਹੁਣ ਮੇਲੇ ਤੇ। ਆਹ ਵੇਖ ਲਓ ਸਾਡੀ ਅੱਜ ਦੀ ਸਵਾਰੀ, ਚੈੱਕ ਕਰ ਸਕਦੇ ਤੁਸੀਂ। ਓਕੇ ਇੱਕਦਮ। ਹੈਲੋ ਗਾਇਸ, ਹੁਣ ਇੱਥੋਂ ਮੇਲਾ ਥੋੜੀ ਕੁ ਦੂਰ ਹੈ, ਅੱਗੇ ਜਾ ਕੇ ਤੁਹਾਨੂੰ ਆਪਾਂ ਮਿਲਦੇ ਹਾਂ, ਤੁਹਾਨੂੰ ਅੱਗੇ ਦੀਆਂ ਚੀਜ਼ਾਂ ਦਿਖਾਉਂਦੇ ਹਾਂ। ਗਾਇਸ, ਅਸੀਂ ਮੇਲੇ 'ਚ ਪਹੁੰਚ ਚੁੱਕੇ ਹਾਂ। ਬਹੁਤ ਜ਼ਿਆਦਾ ਭੀੜ ਹੈਗੀ ਆ ਮੇਲੇ 'ਚ। ਆਹ ਵੇਖੋ, ਸਾਧਨ ਵੀ ਬਹੁਤ ਜ਼ਿਆਦਾ ਹੈਗੇ ਆ ਇੱਥੇ, ਰਸ਼ ਬਹੁਤ ਜ਼ਿਆਦਾ ਹੈ। ਤੇ ਉਹ ਸਾਹਮਣੇ ਲੱਗੇ ਆ ਝੂਲੇ, ਆਪਣੀ ਫੇਵਰੇਟ ਚੀਜ਼। ਤੇ ਹੁਣ ਆਪਾਂ ਤੁਹਾਨੂੰ ਅੱਗੇ ਜਾ ਕੇ ਦਿਖਾਉਣੇ ਆ ਸਾਰਾ ਕੁਝ।
ਇਹ ਭੀੜ ਮੰਡਣ ਕੱਢਣੇ ਔਖੇ ਹੋ ਜਾਣਗੇ ਯਾਰ।
ਰਾਮ ਰਾਮ ਡਾਕਟਰ ਜੀ। ਵੀਡੀਓ ਬਣਾਉਂਦੇ ਨੇ, ਤੂੰ ਬਣਾਉਣਾ ਨਾ ਵੀਡੀਓ? ਸਾਰੇ ਵੀਡੀਓ ਵਾਲੇ ਹੈ ਨਾ ਬਾਈ ਵੀ ਵੀਡੀਓ।
ਆਏ ਵੇ।
ਤੇ ਮੇਲੇ 'ਚ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ। ਦੇਖੋ, ਇਹ ਸਾਡਾ ਪਿੰਡ ਅਵਾਨ ਵਾਲੇ ਦਾ ਮੇਲਾ, ਬਹੁਤ ਤਕੜਾ ਮੇਲਾ ਲੱਗਦਾ ਹੈ ਜੀ ਹਰ ਸਾਲ ਇਸੇ ਤਰ੍ਹਾਂ। ਚੈੱਕ ਕਰੋ, ਆਏ ਹੈ।
ਦੱਬ ਕੇ ਰੱਖੋ ਬਾਤੀ। ਤੂੰ ਥੋੜਾ ਥੋੜਾ ਢਿੱਲੋਂ ਬੋਲਿਆ, ਥੋੜਾ ਕੱਸ ਕੇ ਬੋਲਿਆ ਕਰ, ਚੰਗਾ।
ਇਹ ਹੈ ਜੀ ਮੰਦਿਰ ਬਾਬਾ ਰਾਮਦੇਵ ਜੀ ਦਾ।
थोड़ा से आवाज सुनो तो कृपया स्टेज के पास आ जाएं, उनके साथ उनका इंतजार कर रहे हैं।
ਚੈੱਕ ਕਰੋ ਮੇਲੇ ਦਾ ਦ੍ਰਿਸ਼। ਤਾਂ ਹਾਂਜੀ, ਆਪਾਂ ਆਏ ਸੀਗੇ ਬਾਜ਼ਾਰ ਰਿੰਗ ਲਾਈਟ, ਤਾਂ ਰਿੰਗ ਲਾਈਟ ਲੈ ਲਈ ਆਪਾਂ। ਹੁਣ ਦਿਖਾਉਣੇ ਆ ਤੁਹਾਨੂੰ ਘਰੇ ਜਾ ਕੇ।
हेलो गाइस, हम कर चुके हैं फाजिलका में प्रवेश। ਅਸੀਂ ਫਾਜ਼ਿਲਕਾ 'ਚ ਪਹੁੰਚ ਚੁੱਕੇ ਹਾਂ ਜੀ। ਹੁਣ ਦੇਖੋ।
ਹਾਂਜੀ ਦੋਸਤੋ, ਆਪਾਂ ਆਏ ਸੀਗੇ ਬਾਜ਼ਾਰ ਰਿੰਗ ਲਾਈਟ ਲੈਣ, ਤਾਂ ਰਿੰਗ ਲਾਈਟ ਆਪਾਂ ਲੈ ਲਈ। ਹੁਣ ਦਿਖਾਉਣੇ ਆ ਤੁਹਾਨੂੰ ਘਰੇ ਜਾ ਕੇ।
ਉਹ ਨਹੀਂ ਗੱਲ ਕੀਤੀ। ਹੈਲੋ ਗਾਇਸ, ਅਸੀਂ ਪਹੁੰਚ ਚੁੱਕੇ ਹਾਂ ਘਰੇ। ਆਹ ਰਿੰਗ ਲਾਈਟ ਜੀ, ਆਹ ਵਾਲੀ ਲਿਆਂਦੀ ਹੈ। ਖੋਲੋ।
ਮੈਂ ਖੋਲ ਦਿੰਦੇ ਹੁਣੇ, ਇੱਕ ਮਿੰਟ ਖੜ, ਹੌਸਲਾ ਰੱਖ।
ਗਗੜ ਲਗਵਾ।
ਇਹ ਆ ਚੱਕ ਰਿੰਗ ਲਾਈਟ।
ਰਿੰਗ।
ਆ ਵੇਖੋ guys.
Guys guys guys.
ਇਹ ਚੱਕ ਰਿਮੋਟ ਨਾਲ, ਇਹ ਚੱਕ ਸਟੈਂਡ ਤਿੰਨ।
ਇਹ ਮੈਰੀ।
ਇਹ
ਖਰਚਾ ਖਰਚਾ, ਇਹ ਆ ਗਿਆ।
ਨਾ ਵੇ।
ਸਟੈਂਡ।
ਸਟੈਂਡ ਨਾ ਯਾਰ, ਇਹ ਕਿਉਂ?
ਲੈ ਬਣ ਗਈ ਰਿੰਗ ਲਾਈਟ ਤੇਰੀ।
ਲੈ ਰਿੰਗ ਲਾਈਟ ਆ, ਚੈੱਕ ਕਰ ਸਕਦੇ ਜੇ ਰਿੰਗ ਲਾਈਟ।
ਵੀਰੇ, ਕਰੋ ਫਿੱਟ।
ਆ ਵੇਖੋ ਜੀ ਇੱਧਰ।
ਇਹ ਤੇ ਦਿਨ।
ਸਭ ਚਲਤਾ ਹੈ, ਸਭ ਚਲੇਗਾ ਲੱਲਾ, ਸਭ ਚਲੇਗਾ ਲੱਲਾ, ਸਭ ਚਲੇਗਾ। ਹੈਲੋ ਗਾਇਸ, ਅਸੀਂ ਕਰਨ ਲੱਗੇ ਹਾਂ ਵਲੌਗ ਨੂੰ ਐਂਡ। I hope ਤੁਹਾਨੂੰ ਵਲੌਗ ਵਧੀਆ ਲੱਗਿਆ ਹੋਊਗਾ। ਸਾਰੇ ਭਰਾ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਦੱਸਿਓ ਵਲੌਗ ਕਿੱਦਾਂ ਲੱਗਿਆ।